ਵਿਧਾਨ ਸਭਾ ਹਲਕਾ ਪਾਇਲ ਦੇ ਪਿੰਡ ਜੰਡਾਲੀ ਵਿਖੇ ਸਰਹੰਦ ਕੈਨਾਲ ਦੀ ਪਟਿਆਲਾ ਫੀਡਰ ਨਹਿਰ ਤੋਂ ਕਿਸਾਨਾਂ ਨੂੰ ਨਹਿਰੀ ਪਾਣੀ ਦੀ ਸਹੂਲਤ ਦਾ ਰਸਮੀ ਉਦਘਾਟਨ ਵਿਧਾਇਕ Manvinder Singh Giaspura ਨੇ ਨਹਿਰੀ ਵਿਭਾਗ ਦੇ ਅਧਿਕਾਰੀ SE Sukhjit Singh Bhullar, XEN Atinderpal Singh Sidhu, SDO Rahul Sharma ਅਤੇ ਹਰਪ੍ਰੀਤ ਦੀ ਹਾਜ਼ਰੀ ਦੌਰਾਨ ਕੀਤਾ। ਪਿੰਡ ਦੇ ਸਰਪੰਚ ਊਧਮ ਸਿੰਘ ਦਾ ਕਹਿਣਾ ਹੈ ਕਿ ਪ੍ਰਵਾਸੀ ਭਾਰਤੀ ਹਰਪਿੰਦਰ ਸਿੰਘ ਗਿੱਲ ਦੇ ਯਤਨਾਂ ਸਦਕਾ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਦਿੱਤੀ ਗਈ ਸਹੂਲਤ ਦੇ ਹਮੇਸ਼ਾ ਰਿਣੀ ਰਹਾਂਗੇ।
ਦੇਖੋ, ਬੜੀ ਖੁਸ਼ੀ ਦੀ ਗੱਲ ਆ, ਸਾਡਾ ਸਮੁੱਚਾ ਨਗਰ, ਸਮੁੱਚਾ ਹਲਕਾ ਪੈਲ, ਸਮੁੱਚਾ ਜੰਡਾਲੀ ਨਗਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਤਹਿ ਦਿਲੋਂ ਧੰਨਵਾਦ ਕਰਦਾ, ਕਿਉਂਕਿ ਨਹੀਂ ਤਾਂ ਸਾਡੇ ਹਲਕੇ ਪੈਲ ਦੇ ਵਿੱਚ ਸਭ ਤੋਂ ਵੱਧ ਨਹਿਰਾਂ ਦਾ ਜਾਲ ਆ, ਜ਼ਮੀਨਾਂ ਅਕਵਾਇਰ ਹੋਈਆਂ ਸਾਡੀਆਂ, ਪਰ ਅਸੀਂ ਸਿਰਫ ਪਾਣੀ ਨੂੰ ਜਾਂਦੇ ਨੂੰ ਦੇਖਦੇ ਸੀ, ਕਦੇ ਪਾਣੀ ਖੇਤਾਂ ਨੂੰ ਲੱਗਦਾ ਨਹੀਂ ਸੀ ਦੇਖਿਆ। ਅੱਜ ਤੱਕ ਤੁਸੀਂ ਆਜ਼ਾਦੀ ਨੂੰ 70 ਸਾਲ ਹੋ ਗਏ, ਸਾਡੇ ਇਹਨਾਂ ਪਿੰਡਾਂ ਦੇ ਕਦੇ ਸੋਚਿਆ ਹੀ ਨਹੀਂ ਸੀ ਕਿ ਅਸੀਂ ਨਹਿਰ ਦੇ ਵਿੱਚੋਂ ਪਾਣੀ ਲੈ ਲਾਂਗੇ। ਨਹਿਰ ਦੇ ਵਿੱਚੋਂ ਜੇ ਅਸੀਂ ਗਲਾਸ ਵੀ ਭਰ ਕੇ ਪੀ ਲੈਂਦੇ ਸੀ ਨਾ, ਤਾਂ ਉਹਦੇ ਲਈ ਵੀ ਪਰਚਾ ਹੋ ਜਾਂਦਾ ਸੀ। ਅੱਜ ਤੱਕ ਜਿੰਨੀਆਂ ਵੀ ਸਰਕਾਰਾਂ ਆਈਆਂ, ਚਾਹੇ ਅਕਾਲੀ ਦਲ ਦੀ ਆਈ, ਕਾਂਗਰਸ ਦੀ ਆਈ, ਇਹਨਾਂ ਨੇ ਨਾਅਰੇ ਬਹੁਤ ਮਾਰੇ ਕਿ ਸਾਡਾ ਪਾਣੀ ਸਾਡਾ ਹੱਕ, ਬਹੁਤ ਨਾਅਰੇ ਮਾਰੇ ਕਿ ਪਾਣੀ ਦੀ ਬੂੰਦ ਨਹੀਂ ਜਾਣ ਦਿਆਂਗੇ, ਪਰ ਜਿਹੜਾ ਸਾਡਾ ਹੱਕ ਬਣਦਾ ਸੀ ਪਾਣੀ ਦਾ, ਉਸ ਪਾਣੀ ਦੇ ਹੱਕ ਵਿੱਚੋਂ ਅਸੀਂ ਸਿਰਫ 20% ਜਿਹੜਾ ਪਾਣੀ ਆ ਉਹ ਅਸੀਂ ਵਰਤੋਂ ਕਰਦੇ ਸੀ ਸਿੰਚਾਈ ਦੇ ਲਈ। ਬਾਕੀ ਦਾ ਜਿਹੜਾ 80% ਪਾਣੀ ਆ ਉਹ ਹੋਰ ਸੂਬਿਆਂ ਨੂੰ ਜਾਂਦਾ ਸੀ। ਪਰ ਅਸੀਂ ਨਾਅਰੇ ਮਾਰਦੇ ਸੀ, ਲੋਕਾਂ ਨੂੰ ਕਹਿੰਦੇ ਸੀ, ਪਰ ਕਰਦੇ ਕੁਝ ਵੀ ਨਹੀਂ ਸੀ। ਪਿਛਲੇ ਸਾਲਾਂ ਦਾ ਤੁਸੀਂ ਇਤਿਹਾਸ ਚੱਕ ਕੇ ਦੇਖ ਲਓ ਕਿ ਸਿਰਫ 20% ਪਾਣੀ ਜਿਹੜਾ ਉਹ ਖੇਤਾਂ ਨੂੰ ਲੱਗਦਾ ਸੀ। ਅੱਜ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸੂਏ ਕੱਢੇ ਨੇ, ਨਹਿਰਾਂ ਕੱਢੀਆਂ ਨੇ, ਵੱਖ-ਵੱਖ ਪਿੰਡਾਂ ਦੇ ਵਿੱਚ ਮੋਘੇ ਲਾਏ ਨੇ, ਔਰ ਜਿਹੜੇ ਜਿੱਥੇ ਪਾਣੀ ਕਦੇ ਦੇਖਿਆ ਨਹੀਂ ਸੀ ਲੋਕਾਂ ਨੇ, ਅੱਜ ਤੋਂ ਕਹਿੰਦੇ 50-60 ਸਾਲ ਪਹਿਲਾਂ ਕੋਈ ਸੂਆ ਚੱਲਦਾ ਹੁੰਦਾ ਸੀ, ਉਹ ਸੂਏ ਮੁੜ ਸੁਰਜੀਤ ਕੀਤੇ ਨੇ। ਆਹ ਤਾਂ ਇੱਕ ਨਿਵੇਕਲੀ ਗੱਲ ਕੀਤੀ ਕਿ ਨਹਿਰ ਦੇ ਵਿੱਚੋਂ ਇੱਕ ਸਾਨੂੰ ਪੁਆਇੰਟ ਦੇ ਕੇ ਸਾਡੇ ਤਕਰੀਬਨ 700-800 ਏਕੜ ਜਿਹੜੀ ਜ਼ਮੀਨ ਆ ਉਹਦੇ ਲਈ ਇੱਕ ਮੋਘਾ ਲਾਇਆ ਗਿਆ। ਮੈਂ ਸਮੁੱਚੇ ਸਾਡੇ ਹਲਕੇ ਪੈਲ ਵੱਲੋਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਤਹਿ ਦਿਲੋਂ ਧੰਨਵਾਦ ਕਰਦਾ, ਸਾਡੇ ਮੰਤਰੀ ਬਰਿੰਦਰ ਗੋਇਲ ਜੀ ਦਾ ਤਹਿ ਦਿਲੋਂ ਧੰਨਵਾਦ ਕਰਦਾ, ਜਿਹੜੇ ਕਿ ਸਾਡਾ ਭਵਿੱਖ ਬਚਾਉਣ ਤੇ ਲੱਗੇ ਆ, ਸਾਡੇ ਬੱਚੇ ਬਚਾਉਣ ਤੇ ਲੱਗੇ ਆ। ਕਿਉਂਕਿ ਜੇ ਕਹਿੰਦੇ ਜੇ ਮੁੱਕ ਗਿਆ ਪਾਣੀ ਤਾਂ ਖਤਮ ਕਹਾਣੀ। ਅਸੀਂ ਇਸ ਪਾਣੀ ਨੂੰ ਬਚਾ ਕੇ ਰੱਖਣਾ, ਜਿਹੜਾ ਥੱਲਿਓਂ ਇਨਟੇਕ ਆ, ਧਰਤੀ ਹੇਠਲਾ ਪਾਣੀ ਆ, ਇਹਨੂੰ ਅਸੀਂ ਬਚਾਉਣਾ। ਇਹ ਜਿਹੜਾ ਨਹਿਰੀ ਪਾਣੀ ਆ, ਇਹਦੇ ਵਿੱਚ ਤੱਤ ਵੀ ਭਰਪੂਰ ਹੁੰਦੇ ਆ, ਸਾਡੀ ਜਿਹੜੀ ਜ਼ਮੀਨਾਂ ਦੀ ਉਪਜਾਊ ਸ਼ਕਤੀ ਵੀ ਵੱਧਦੀ ਆ। ਇਸ ਲਈ ਅਸੀਂ ਇੱਕ ਵਾਰ ਫੇਰ ਜਿਹੜਾ ਇਹ ਸਾਡੇ 7-800 ਏਕੜ ਜ਼ਮੀਨ ਦੇ ਲਈ ਸਿੰਚਾਈ ਦੇ ਲਈ ਮੋਘਾ ਲੱਗਿਆ, ਇਹਦੇ ਲਈ ਅਸੀਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਸਮੁੱਚੇ ਨਗਰ ਵੱਲੋਂ ਇੱਕ ਵਾਰ ਫੇਰ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਅੱਜ ਕਿਹੜੇ ਪਿੰਡ ਦੇ ਵਿੱਚ ਜਿਹੜਾ ਪ੍ਰੋਜੈਕਟ ਸ਼ੁਰੂ ਹੋਇਆ?
ਇਹ ਜੰਡਾਲੀ ਨਗਰ ਦੇ ਵਿੱਚ ਪ੍ਰੋਜੈਕਟ ਸ਼ੁਰੂ ਹੋਇਆ ਤੇ ਇਹਦੇ ਲਈ ਸਪੈਸ਼ਲ ਮੁੱਖ ਮੰਤਰੀ ਸਾਹਿਬ ਨੇ ਆਪ ਇੰਟਰਸਟ ਲੈ ਕੇ ਇਹ ਜਿਹੜਾ ਮੋਘਾ ਸੀ ਇਹ ਇੱਥੇ ਲਗਵਾਇਆ ਤੇ ਸਾਡੇ ਜੰਡਾਲੀ ਨਗਰ ਦੇ ਕਾਫੀ ਸਾਰੀਆਂ ਜਿਹੜੀਆਂ ਜ਼ਮੀਨਾਂ ਨੇ ਉਹਨਾਂ ਨੂੰ ਅੱਗੇ ਆ ਗਿਆ ਜਰਗੜੀ ਪਿੰਡ, ਇਹ ਮੈਨੂੰ ਲੱਗਦਾ ਅੱਗੇ ਜਰਗ ਤੱਕ ਇਹ ਸਾਡੇ ਜਿਹੜਾ ਪਾਣੀ ਆ ਇਹ ਜਾਊਗਾ। ਜਿਹੜੇ ਜਿਹੜੇ ਵੀ ਆਲੇ ਦੁਆਲੇ ਦੇ ਖੇਤਾਂ ਵਾਲੇ ਇਹ ਨਹਿਰੀ ਪਾਣੀ ਲੈਣਾ ਚਾਹੁੰਦੇ ਆ, ਉਹ ਜ਼ਰੂਰ ਸੰਪਰਕ ਕਰਨ, ਉਹਨਾਂ ਨੂੰ ਨਹਿਰੀ ਪਾਣੀ ਮਿਲੂਗਾ। ਚੰਗਾ ਹੋਊਗਾ ਜੇ ਅਸੀਂ ਆਪਣੀਆਂ ਮੋਟਰਾਂ ਨੂੰ ਬੰਦ ਰੱਖੀਏ ਤੇ ਜਿਹੜਾ ਨਹਿਰੀ ਪਾਣੀ ਹੈ ਇਹਦੀ ਸੁਚੱਜੀ ਵਰਤੋਂ ਕਰੀਏ।
ਦੇਖੋ ਜੀ, ਇਹ ਬਹੁਤ ਵਧੀਆ ਉਪਰਾਲਾ ਆ ਤੇ ਜਿਹੜਾ ਅੱਜ ਸਾਡੇ ਇੱਥੇ ਨਗਰ ਜੰਡਾਲੀ ਦੇ ਵਿੱਚ ਜਿਹੜਾ ਉਪਰਾਲਾ ਹੋਇਆ, ਕਿਉਂਕਿ ਇਹਦੇ ਨਾਲ ਜਿਹੜੀਆਂ ਆਪਣਾ ਆਉਣ ਵਾਲੀਆਂ ਨਸਲਾਂ ਨੇ ਉਹਨਾਂ ਨੂੰ ਜਿਹੜਾ ਆਪਣਾ ਧਰਤੀ ਦਾ ਪਾਣੀ ਆਪਾਂ ਉਹਦੇ ਲਈ ਇਹਨਾਂ ਨੂੰ ਸਾਂਭ ਕੇ ਜਾਵਾਂਗੇ, ਤਾਂ ਕਿ ਆਪਣਾ ਜਿਹੜੀਆਂ ਆਪਣੀਆਂ ਆਉਣ ਵਾਲੀਆਂ ਨਸਲਾਂ ਨੇ ਉਹ ਸਾਨੂੰ ਇਹ ਨਾ ਮਿਹਣਾ ਮਾਰਨ ਕਿ ਜਿਹੜਾ ਤੁਸੀਂ ਸਾਡਾ ਧਰਤੀ ਹੇਠਲਾ ਪਾਣੀ ਸੀ ਉਹ ਖਤਮ ਕਰ ਚੁੱਕੇ ਹੋ। ਤੋ ਇਸ ਲਈ ਮੈਂ ਜਿਹੜੀ ਸਾਡੀ ਮਾਨ ਸਰਕਾਰ ਆ ਤੇ ਸਾਡੇ ਭਗਵੰਤ ਮਾਨ ਜੀ ਦਾ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਡੇ ਇਹ ਕਿਸਾਨਾਂ ਨੂੰ ਵੀ ਬਹੁਤ ਜ਼ਿਆਦਾ ਫਾਇਦਾ ਹੋਣਾ, ਕਿਉਂਕਿ ਇਹਦੇ ਨਾਲ ਜਿਹੜੀ ਰਿਓ ਦੀ ਕੰਜ਼ੰਪਸ਼ਨ ਆ ਜਾਂ ਸਾਡੀਆਂ ਖਾਦਾਂ ਦੇ ਜਿਹੜੇ ਉਹ ਵੀ ਘਟਣਗੇ, ਤਾਂ ਕਿ ਜਿਹੜਾ ਨਹਿਰੀ ਪਾਣੀ ਆਪਾਂ ਖੇਤਾਂ ਨੂੰ ਲਾਵਾਂਗੇ ਤੇ ਨਾਲ ਦੀ ਨਾਲ ਜਿਹੜਾ ਆਪਣੇ ਪਿੰਡਾਂ ਦਾ ਪੀਣ ਵਾਲਾ ਪਾਣੀ ਆ, ਜਿਹੜਾ ਆਪਣਾ ਗਰਾਊਂਡ ਵਾਟਰ ਦਾ ਲੈਵਲ ਆ, ਉਹ ਵੀ ਸਾਫ਼ ਸੁਥਰਾ ਤੇ ਉੱਚਾ ਹੋ ਜਾਊਗਾ।
ਇਹ ਜੀ ਅਸੀਂ ਤਾਂ ਬਚਪਨ ਤੋਂ ਦੇਖਦੇ ਆ ਰਹੇ ਹਾਂ, ਸਾਡੇ ਪਿੰਡ ਦੇ ਵਿੱਚੋਂ ਦੀ ਨਹਿਰ ਲੰਘਦੀ ਹੈ, ਅਸੀਂ ਕਦੇ ਪਾਣੀ ਦਾ ਇੱਕ ਬੂੰਦ ਨਹੀਂ ਸਾਡੇ ਪਿੰਡ ਨੂੰ ਮਿਲੀ ਸੀਗੀ। ਅਸੀਂ ਤਾਂ ਧੰਨਵਾਦ ਕਰਦੇ ਹਾਂ ਸਰਦਾਰ MLA ਸਰਦਾਰ Manvinder Singh Giaspura ਜੀ ਦਾ ਤੇ ਸਪੈਸ਼ਲ ਧੰਨਵਾਦ ਕਰਦੇ ਹਾਂ ਅਸੀਂ ਮਾਨ ਸਰਕਾਰ ਦਾ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਦੇ ਸਦਕਾ ਸਾਡੇ ਪਿੰਡ ਨੂੰ ਨਹਿਰੀ ਪਾਣੀ ਮਿਲਿਆ ਹੈ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ।